ਪੰਜਾਬ ਇੱਕ ਆਜ਼ਾਦ ਮੁਲਕ ਸੀ ਇਹਨੂੰ ਸਟੇਟ ਨਾ ਸਮਝਿਓ ਸਾਰੇ ਭਾਰਤ ਵਿੱਚ ਇਸ ਇੰਡੀਆ ਕੰਪਨੀ ਦਾ ਰਾਜ ਹੈ ਜੇ ਆਜ਼ਾਦ ਹੈ ਤੇ ਉਹ ਪੰਜਾਬ ਦੇਸ਼ ਆਜ਼ਾਦ ਹੈ ਆਜ਼ਾਦ ਕਿਉਂ ਹੈ ਕਿਉਂਕਿ ਸਿੱਖਾਂ ਦੇ ਦਰਮਿਆਨ ਮਹਾਰਾਜਾ ਰਣਜੀਤ ਸਿੰਘ ਇੱਕ ਬੜੇ ਮਹਾਨ ਗਾਂਦੀਵ ਸੂਰਮੇ ਨੇ ਬੜੀਆਂ-ਬੜੀਆਂ ਤਕੜੀ ਜਰਨੇਲੀ ਉਹਨਾਂ ਦੀਆਂ ਫੌਜਾਂ ਨੇ ਹਰੀ ਸਿੰਘ ਨਲੂਏ ਵਰਗੇ ਸੂਰੇ ਉਹਨਾਂ ਦੀ ਫੌਜ ਦੇ ਵਿੱਚ ਨੇ ਹੁਣ ਰਾਜ ਭਾਗ ਖਾਲਸੇ ਦਾ ਜਦੋਂ ਤੁਸੀਂ بڑے بڑے ਇੰਗਲਿਸ਼ ਦੇ ਵਿਦਵਾਨਾਂ ਨੂੰ পড়ੋ ਨਾ ਉਹ ਵੀ ਖਾਲਸਾ ਰਾਜ ਨੂੰ ਇੱਕ ਵੱਖ ਸਟੇਟ ਮੰਨਦੇ ਸਨ ਦ ਸਿੱਖ ਐਮਪਾਇਰ ਵਾਸ ਅ ਸਟੇਟ ਓਰੀਜਿਨੇਟਿੰਗ ਇਨ ਦਾ ਇੰਡੀਅਨ ਸਬਕੌਂਟੀਨੈਂਟ ਫਾਰਮਡ ਅੰਡਰ ਦਾ ਲੀਡਰਸ਼ਿਪ ਆਫ ਮਹਾਰਾਜਾ ਰਣਜੀਤ ਸਿੰਘ ਸੋ ਅਸੀਂ ਸਦਾ ਆਜ਼ਾਦ ਹੀ ਰਹੇ ਹਾਂ ਖਾਲਸਾ ਡਾਇਨੈਸਟੀ ਦੇ ਪਹਿਲੇ ਰਾਜੇ ਰਣਜੀਤ ਸਿੰਘ ਹੋਏ ਨੇ ਔਰ ਉਹਨਾਂ ਦੀ ਤਾਕਤ ਦਾ ਅੰਦਾਜ਼ਾ ਇੱਥੋਂ ਲਗਾ ਲਵੋ ਮੈਂ ਫਿਰ ਕਹਿ ਦਵਾਂ ਭਾਰਤ ਸਾਰਾ ਗੁਲਾਮ ਹੈ ਪੰਜਾਬ ਦੇਸ਼ ਆਜ਼ਾਦ ਹੈ ਔਰ ਗੋਰਿਆਂ ਨੇ ਸੰਧੀ ਵੀ ਕੀਤੀ ਹੋਈ ਹੈ ਵੀ ਅਸੀਂ ਤੁਹਾਡੇ ਇਲਾਕੇ ਵਿੱਚ ਦਖਲ ਨਹੀਂ ਦਿੰਦੇ ਸਾਡੀ ਆਪਣੀ ਕਰੰਸੀ ਚੱਲਦੀ ਸੀ ਨਾਨਕ ਸ਼ਾਹੀ ਸਿੱਕੇ ਚੱਲਦੇ